ਸਤਿਕਾਰਯੋਗ ਸਾਥੀਓ, ਦੋ ਛੇ ਦੀ ਮੀਟਿੰਗ, ਉਹ ਤੋਂ ਬਾਅਦ ਛੇ ਅੱਠ ਦੀ ਮੀਟਿੰਗ, ਅੱਠ ਅੱਠ ਦੀ ਮੀਟਿੰਗ, ਅੱਜ ਦਸ ਅੱਠ ਦੀ ਮੀਟਿੰਗ ਦੇ ਵਿੱਚ ਬਿਜਲੀ ਬੋਰਡ ਦੀਆਂ ਦੋਹੇ ਫਰੰਟ ਲੀਡਰਸ਼ਿਪ ਤੇ ਵਿੱਤ ਮਾਨਯੋਗ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ, ਉਹਨਾਂ ਦੇ ਨਾਲ ਬਿਜਲੀ ਮੰਤਰੀ ਮਾਨਯੋਗ ਹਰਭਜਨ ਸਿੰਘ ਈਟੀਓ ਸਾਹਿਬ, ਸੀਐਮਡੀ ਸਾਹਿਬ ਤੇ ਮੈਨੇਜਮੈਂਟ ਨਾਲ ਸਾਡੀ ਘੱਟੋ ਘੱਟ ਤਿੰਨ ਘੰਟੇ ਮੀਟਿੰਗ, ਸਾਢੇ ਤਿੰਨ ਘੰਟੇ ਮੀਟਿੰਗ ਚੱਲੀ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦੀ ਹਾਜ਼ਰੀ ਦੇ ਵਿੱਚ ਜਿਹੜੀਆਂ ਸਾਡੀਆਂ ਭਖਵੀਆਂ ਮੰਗਾਂ ਸੀਗੀਆਂ, ਬਰਨਿੰਗ ਇਸ਼ੂ ਸੀਗੇ, ਪੱਚੀ ਮੰਗਾਂ ਤੇ ਡਿਸਕਸ ਹੋਈ, ਜਿਨ੍ਹਾਂ ਤੇ ਸਹਿਮਤੀਆਂ ਬਣੀਆਂ। ਪਰੰਤੂ ਛੇ ਵਜੇ ਤੋਂ ਲੈ ਕੇ ਹੁਣ ਬਾਰਾਂ ਵੱਜ ਗਏ ਨੇ, ਕੋਈ ਵੀ ਜਿਹੜਾ circular oblique minutes of meeting management ਵੱਲੋਂ ਨਹੀਂ ਦਿੱਤਾ ਗਿਆ ਔਰ ਜੋ ਸਾਡੀਆਂ ਕਮਿਟਮੈਂਟਾਂ ਉੱਥੇ ਹੋਈਆਂ ਉਹ ਵੀ ਪੂਰੀਆਂ ਨਹੀਂ ਕੀਤੀਆਂ ਗਈਆਂ, ਜਿਹਦੇ ਰੋਸ ਵਜੋਂ ਅਸੀਂ ਹਰਪਾਲ ਸਿੰਘ ਚੀਮਾ ਜਿਹੜੇ ਸਾਡੇ ਵਿੱਤ ਮੰਤਰੀ ਨੇ, ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਨੇ ਕਿ ਜਿਹੜੀਆਂ ਕਮਿਟਮੈਂਟਾਂ ਤੁਹਾਡੀ ਹਾਜ਼ਰੀ ਦੇ ਵਿੱਚ ਹੋਈਆਂ ਨੇ ਉਹ ਵੀ ਮੈਨੇਜਮੈਂਟ ਨੇ ਅੱਜ ਪੂਰੀਆਂ ਨਹੀਂ ਕੀਤੀਆਂ। ਇਹੀ ਸਾਡੀ ਸ਼ਿਕਾਇਤ ਸੀਗੀ ਪਹਿਲੀ ਬੈਠਦਿਆਂ ਸਾਰ ਹੀ ਵੀ ਜਿਹੜੀਆਂ ਸਾਡੇ ਨਾਲ ਇਹ ਕਮਿਟਮੈਂਟਾਂ ਕਰਦੇ ਨੇ ਇਹ ਪੂਰੀਆਂ ਨਹੀਂ ਕਰਦੇ। ਉਸ ਦੇ ਰੋਸ ਵਜੋਂ ਅਸੀਂ ਜਿਹੜੀ ਆਪਣਾ ਸਾਡਾ ਸੰਘਰਸ਼ ਦਾ ਪ੍ਰੋਗਰਾਮ ਹੈ ਉਹ ਅਸੀਂ ਲਾਗੂ ਕਰਨ ਜਾ ਰਹੇ ਹਾਂ ਤੇ ਸਾਥੀਆਂ ਨੂੰ ਪੰਜਾਬ ਦੇ ਅੰਦਰ ਅਪੀਲ ਕਰਦੇ ਹਾਂ ਵੀ ਉਹ ਆਪਣੀ ਜਿਹੜੀ ਹੜਤਾਲ ਹੈ ਉਹ ਬਾਰਾਂ ਵਜੇ ਤੋਂ ਸ਼ੁਰੂ ਕਰਨ ਤੇ ਅਗਲੇ ਹੁਕਮਾਂ ਤੱਕ ਉਹ ਜਦੋਂ ਤੱਕ ਅਸੀਂ ਅਗਲੀ ਮੀਟਿੰਗ ਕਰਕੇ ਆਪਣਾ ਜਿਹੜਾ ਸੰਦੇਸ਼ ਜਾਰੀ ਨਹੀਂ ਕਰਦੇ ਉਦੋਂ ਤੱਕ ਜਿਹੜੇ ਸੰਘਰਸ਼ਾਂ ਦੇ ਪ੍ਰੋਗਰਾਮ ਹੈ ਜਿਹੜੇ ਲਾਗੂ ਆਪਾਂ ਦਿੱਤੇ ਹੋਏ ਹੈ ਉਹ ਇਨ ਬਿਨ ਲਾਗੂ ਕਰਨ। ਜੈ ਜਨਤਾ, ਜਿੱਤ ਲੜਦੇ ਲੋਕਾਂ ਦੀ।